ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਆਪਾਂ ਕਰ ਦਿਆਂਗੇ ਘਰ ਦੇ ਕੰਮ ਧੰਦਾ, ਤੇ ਟਾਈਮ ਹੋ ਗਿਆ ਸਾਢੇ ਚਾਰ ਦਾ ਜੀ। ਤੇ ਆਪਾਂ ਨੇ ਤੇ ਸਬਜ਼ੀ ਤਾਂ ਧਾਰੀ ਲਈ, ਤੇ ਆਪਾਂ ਬਣਾਈਆਂ ਫੁੱਲ ਵੜੀਆਂ ਤੇ ਵਿੱਚ ਪਿਆਜ਼ ਕੱਟ ਲਏ ਸੀਗੇ, ਦੋ ਆਲੂ ਪਾ ਲਏ, ਚਲੋ ਮੈਂ ਕਿਹਾ ਤਰੀ ਜਿਹੀ ਹੋ ਜੂਗੀ। ਤੇ ਜੋਤ ਗਿਆ ਸੀਗਾ ਅੰਮ੍ਰਿਤਸਰ ਸਾਹਿਬ, ਤੇ ਕੱਲ੍ਹ ਰਾਤ ਆਇਆ ਗਾ ਇੱਕ ਵਜੇ। ਥਕੇਵਾਂ ਹੋਇਆ ਹੋਇਆ ਸੀਗਾ, ਕਹਿੰਦਾ ਮੰਮਾ ਚੱਲ ਅੱਜ ਹਨਾ ਤਾਂ ਤਰੀ ਜਿਹੀ ਵਾਲੀ ਦਾਲ ਖਾਣ ਨੂੰ ਮੇਰਾ ਦਿਲ ਕਰਦਾ ਗਾ। ਮੈਂ ਕਿਹਾ ਚਲੋ ਉਹ ਬਣਾ ਲੈਂਦੇ ਆਪਾਂ। ਤੇ ਕੱਲ੍ਹ ਜੀ ਬਹੁਤ ਹਨੇਰੀ ਸੀਗੀ, ਤੇ ਹੁਣ ਵੀ ਅੱਜ ਵੀ ਹਨੇਰੀ ਵਾਂਗੂ ਹੋਇਆ ਪਿਆ ਮੌਸਮ, ਪੂਰੀ ਗਰਮੀ ਹੋਈ ਪਈ ਹੈਗੀ। ਇਹ ਨਹੀਂ ਆਏਂ ਨਹੀਂ ਪਤਾ ਵੀ ਹੁਣ ਹਨੇਰੀ ਆ ਜੇ, ਪਤਾ ਹੀ ਨਹੀਂ ਲੱਗਦਾ ਕਿਹੜੇ ਵੇਲੇ ਆ ਜਾਂਦੀ ਗੀ। ਸਫਾਈ ਕਰਦੇ ਹੰਭ ਜਾਂਦੇ ਆ, ਫਿਰ ਫਿਰ ਹਨੇਰੀ ਤੜਕੇ ਨੂੰ ਉਨੀ ਗੰਦ ਪੈ ਜਾਂਦਾ ਗਾ। ਤੇ ਕੱਲ੍ਹ ਆਪਾਂ ਲੈ ਕੇ ਆਏ ਸੀਗੇ ਜੀ ਦਵਾਈ ਬਰਨਾਲੇ ਤੋਂ। ਤੇ ਦਵਾਈ ਡਾਕਟਰ ਕਹਿੰਦਾ ਵੀ, ਉਹਨੂੰ ਮੈਂ ਦੱਸਿਆ ਵੀ ਮੈਨੂੰ ਨੀਂਦ ਬਹੁਤ ਜ਼ਿਆਦਾ ਘੱਟ ਆਉਂਦੀ ਜੀ, ਰਾਤ ਨੂੰ ਜਮੀ ਨੀਂਦ ਨਹੀਂ ਆਉਂਦੀ ਗੀ। ਤੇ ਉਹ ਕਹਿੰਦਾ ਵੀ ਜਿਹੜੀਆਂ ਤੇਰੀਆਂ ਆਹ ਵਾਲੀਆਂ ਨਸਾਂ ਗੀਆਂ, ਇਹ ਕਮਜ਼ੋਰ ਹੋ ਗਈਆਂ, ਵੀ ਇਹਦੇ ਨਾਲ ਤੂੰ ਹਨਾ ਵੀ ਮਤਲਬ ਕਿ ਜਿਵੇਂ ਕਿ ਕਾਜੂ, ਬਦਾਮ, ਅਖਰੋਟ ਤੇ ਅੰਜੀਰ ਵੀ ਇਹ ਖਾਇਆ ਕਰ, ਇਹਦੇ ਨਾਲ ਤੇਰੀਆਂ ਜਿਹੜੀਆਂ ਨਾੜਾਂ ਵੀ ਇਹਨਾਂ ਨੂੰ ਤਾਕਤ ਮਿਲ ਜੂਗੀ। ਤੇ ਇੱਕ ਮੈਨੂੰ ਵਿਟਾਮਿਨ ਡੀ ਦੀ ਗੋਲੀ ਲਾਈ ਹੈ ਜੀ। ਗੋਲੀਆਂ ਘਟਾਉਣੀਆਂ ਤਾਂ ਕੀ ਸੀ, ਸਖਮ ਦੀ ਦੋ ਗੋਲੀਆਂ ਹੋਰ ਵਧਾ ਤੀਆਂ, ਪੰਜ ਗੋਲੀਆਂ ਲੈ ਕੇ ਪੈਂਦੇ ਹਾਂ ਰਾਤ ਨੂੰ, ਤਾਂ ਨੀਂਦ ਆਉਂਦੀ ਹੈਗੀ। ਤੇ ਅੱਜ ਅਸੀਂ ਗਏ ਸੀਗੇ ਮਾਸੀ ਕੇ ਘਰ, ਤੇ ਇੱਕ ਮਾਸ ਦੋ ਮਾਸੀਆਂ ਮੇਰੀਆਂ ਇੱਥੇ, ਤੇ ਇੱਕ ਤਾਂ ਵੀਡੀਓ ਦੇ ਵਿੱਚ ਆਉਂਦੀ ਹੁੰਦੀ ਹੈ, ਤੁਸੀਂ ਉਹ ਵੇਖਦੇ ਹੀ ਹੋਵੋਗੇ, ਇੱਕ ਹੋਰ ਹੈਗੀ। ਤੇ ਉਹਨਾਂ ਦੇ ਪੋਤਾ ਹੋਇਆ ਸੀਗਾ, ਤੇ ਜਿੱਦਣ ਪੋਤਾ ਹੋਇਆ ਸੀਗਾ ਜੀ, ਥੋੜ੍ਹਾ ਬੱਚੇ ਦੀ ਮਤਲਬ ਕਿ ਆਕਸੀਜਨ ਘੱਟ ਗਈ ਸੀਗੀ, ਤੇ ਉਹਨਾਂ ਨੂੰ ਬਹੂ ਦੀ ਮਤਲਬ ਕਿ ਆਪਰੇਸ਼ਨ ਤਾਂ ਬਰਨਾਲੇ ਹੋਇਆ ਸੀਗਾ, ਬੱਚਾ ਤਾਂ ਬਰਨਾਲੇ ਹੋ ਗਿਆ ਸੀਗਾ। ਤੇ ਜਦੋਂ ਉਹਦੀ ਆਕਸੀਜਨ ਘੱਟ ਗਈ, ਉਹਨੂੰ ਲੁਧਿਆਣੇ ਦਾਖਲ ਕਰ ਲਿਆ ਜੀ। ਤੇ ਅਸੀਂ ਆਖਿਆ ਚਲੋ ਹੁਣ ਪਤਾ ਹੀ ਲੈ ਆਉਂਦੇ ਆਪਾਂ ਵੀ ਅੱਜ ਜੋਤ ਸਾਨੂੰ ਸੱਦਿਆ ਆਇਆ ਸੀਗਾ, ਫਿਰ ਲੈ ਵੀ ਆਇਆ ਸੀਗਾ ਮੈਨੂੰ ਤੇ ਨੀਤੂ ਨੂੰ, ਤੇ ਨਾਲੇ ਪਤਾ ਲਿਆਏ। ਚੱਲ ਬਹੂ ਘਰੇ ਸੀਗੀ, ਜਿੱਦਣ ਮੁੰਡਾ ਆਇਆ ਚੱਲ ਆਪਾਂ ਉੱਦਣ ਹੀ ਫੇਰ ਦੁਬਾਰੇ ਵੇਖ ਆਵਾਂਗੇ। ਮਹਾਰਾਜ ਤੰਦਰੁਸਤੀ ਰੱਖੇ ਉਹਨੂੰ, ਨਿੰਮੂ ਬੰਨਣਗੇ, ਆਪਾਂ ਉੱਦਣ ਹੀ ਚੱਲਾਂਗੇ। ਤੇ ਦਾਲ ਆਟਾ ਆਪਾਂ ਗੁੰਨ ਕੇ ਰੱਖ ਲਿਆ। ਤੇ ਹਨੇਰੀ ਦਾ ਪਤਾ ਹੀ ਨਹੀਂ ਲੱਗਦਾ ਜੀ, ਫਿਰ ਕਿਰਕਰ ਬਾਹਲੀ ਆਉਣ ਲੱਗ ਜਾਂਦੀ ਹੈਗੀ। ਤੇ ਕੱਲ੍ਹ ਨਾ ਹਨੇਰੀ ਨੇ ਭਰਤਾ ਰੇਤਾ, ਪਤਾ ਨਹੀਂ ਕਿੱਥੋਂ ਆਉਂਦਾ, ਮੁੱਠੀਆਂ ਭਰ ਭਰ ਰੇਤੇ ਦੀਆਂ ਆਉਂਦੀਆਂ, ਜਿਵੇਂ ਐ ਡੋਲਿਆ ਹੁੰਦਾ ਗਾ। ਕਿਰਕਰ ਬਾਹਲੀ ਆਉਂਦੀ ਹੈ ਮੈਨੂੰ ਤਾਂ। ਸਵੇਰੇ ਧੋ ਲੈਂਦੇ ਹਾਂ, ਸ਼ਾਮ ਨੂੰ ਫੇਰ ਓਨੀ ਗੰਦ। ਤੇ ਆਪਾਂ ਗੰਢੇ ਲਿਆਂਦੇ ਸੀਗੇ, ਮੁੱਲ ਲੈਤੇ ਸੀਗੇ ਦੋ ਗੱਟੇ, ਤੇ ਉਹ ਆਪਾਂ ਸਮਾਰ ਕੇ ਰੱਖ ਲਏ, ਦੋ ਟੋਕ ਤਿੰਨ ਟੋਕਰਿਆਂ 'ਚ ਪੈ ਗਏ। ਤੇ ਹੁਣ ਆਪਾਂ ਚਲੋ ਗਰਮੀ ਗਰਮੀ ਲੰਘ ਜੂਗੀ, ਇਹ ਬਾਅਦ 'ਚ ਆਪਾਂ ਫੇਰ ਲੈ ਲਾਂਗੇ। ਘਰ ਦੇ ਗੰਢੇ ਆ ਜੀ, ਵਧੀਆ ਸੋਹਣੇ, ਦਿਖਾਉਣੇ ਤੁਹਾਨੂੰ। ਜੀ ਘਰ ਦੇ ਗੰਢੇ ਹੈਗੇ, ਬਹੁਤ ਸੋਹਣੇ ਹੈਗੇ। ਤੇ ਇੱਕ ਟੋਕਰਾ ਆਪਣਾ ਪਿਆ ਹੈਗਾ, ਤੇ ਜਿਹੜੇ ਥੋੜ੍ਹੇ ਬਹੁਤੇ ਟੁੱਟੇ ਫੁੱਟੇ ਸੀਗੇ ਆਪਾਂ ਇਹਦੇ 'ਚ ਕੱਢ ਕੇ ਰੱਖ ਲਏ ਝਾਰਨੀ ਜਿਹੇ 'ਚ। ਇੱਕ ਟੋਕਰਾ ਆਪਣਾ ਉੱਧਰ ਪਿਆ ਹੈਗਾ।
ਆਪਣੀ ਅੰਗੂਰਾਂ ਦੀ ਵੇਲ ਲਿਆ ਕੇ ਰੱਖੀ ਪਈ ਹੈ, ਹਲੇ ਲਾਉਣ ਦਾ ਟਾਈਮ ਨਹੀਂਗਾ। ਜੋਤ ਹੈ ਨਹੀਂ ਸੀਗਾ ਤੇ ਜੋਤ ਕਹਿੰਦਾ ਮੈਂ ਲਾਉਂਗਾ, ਮੇਰੇ ਹੱਥ ਨਾਲ ਦੇਖੋਗੇ ਵੱਧ ਚੱਲਦੀ ਡੈਡੀ, ਤੇ ਹੱਥ ਨੇ ਜੇ ਲਾਏ ਆਉਣਗੇ। ਹੁਣ ਜੋਤ ਕੱਖ ਵੱਢਣ ਗਿਆ ਵੈਗਾ। ਧੁੱਪ ਧੁੱਪ ਹੈਗੀ ਜੀ ਕਾਫੀ ਤਿੱਖੀ। ਦੇਖੋ ਮੌਸਮ, ਹਲਕੀ ਹਲਕੀ ਹਵਾ ਜੀ ਚੱਲੀ ਜਾਂਦੀ ਹੈਗੀ। ਇੱਕ ਮੈਂਸ ਆਪਣੀ ਆਪਾਂ ਉਧਰ ਬੰਨਤੀ ਅੱਜ, ਤੇ ਜਿਹੜੀ ਆਪਣੀ ਚਾਟ ਤੇ ਮਿਲਦੀ ਸੀਗੀ, ਤੇ ਤਿੰਨ ਹੁਣ ਇੱਧਰ ਹੋ ਗਈਆਂ। ਦੇਖੋ ਜੀ, ਮੈਨੂੰ ਤਾਂ ਲੱਗਦਾ ਹਨੇਰੀ ਆਊਗੀ ਨਹੀਂ ਤੂੰ ਹੁਣ ਫੇਰ। ਕੀ ਕਰੀਏ ਜੀ, ਪਾਣੀ ਤਾਂ ਨਹੀਂ, ਹਨੇਰੀ ਤੋਂ ਡਰ ਬਾਹਲਾ ਲੱਗਦਾ ਹੈਗਾ। ਪਾਣੀ ਪਾਣੀ ਫਿਰ ਭਰ ਕੇ ਰੱਖ ਦੇਂਗੇ ਵੀ ਪਾਣੀ ਵੀ ਕਿਹਦੇ ਲੈਣ ਜਾਵਾਂਗੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਗਰਮੀ ਬਹੁਤ ਜ਼ਿਆਦਾ ਹੈ ਜੀ। ਫਿਰ ਅੱਜ ਅਸੀਂ ਦੁਪਹਿਰੇ ਮੈਂ ਆਪਦਾ ਸਕੂਲ ਦਾ ਕੰਮ ਕਰਨ ਲੱਗੀ, ਮੈਂ ਕਿਹਾ ਚਲੋ ਕਰ ਦਿੰਦੇ ਆਂਗੇ ਹੋਮਵਰਕ ਜਿਹੜਾ ਮਿਲਿਆ ਹੈਗਾ। ਬਸ ਥੋੜ੍ਹੇ ਜਿਹੇ ਸਬਜੈਕਟਾਂ ਦਾ ਹੀ ਰਹਿ ਗਿਆ ਜੀ, ਚਾਰ ਕੁ ਚਾਰ ਕੁ ਸਬਜੈਕਟਾਂ ਦਾ ਰਹਿ ਗਿਆ, ਉਹ ਵੀ ਬਸ ਆਪਾਂ ਕਰ ਦਾਂਗੇ ਕੱਲ੍ਹ ਕੱਲ੍ਹ 'ਚ, ਕੱਲ੍ਹ ਜਾਂ ਪਰਸੋਂ ਤੱਕ ਕਰ ਦਾਂਗੇ ਪੂਰਾ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖਿਓ। ਅੱਜ ਮੰਮਾ ਬਣਾਉਣਗੇ ਵਲੌਗ, ਹਨਾ ਮੰਮਾ? ਤੇ
ਦਾਲ ਆਪਣੀ ਰਿੱਝੀ ਜਾਂਦੀ ਹੈ ਵੇਖੋ ਜੀ, ਤੇ ਫੁੱਲਮੀਆਂ ਬੜੀਆਂ ਹੀ ਹੈ, ਫੁੱਲ ਬੜੀਆਂ, ਬਹੁਤ ਵਧੀਆ ਸਮੈਲ ਆ ਰਹੀ ਹੈ ਜੀ। ਅੱਜ ਜੀ ਇੱਕ ਸਾਡੇ ਵਿਊਵਰ ਆ ਗਏ ਦੁੰਨੇ ਦੇ ਕੋਟ ਤੋਂ, ਉਹਨਾਂ ਦੀ ਆਈਡੀ ਹੈ ਹੈਪੀ ਮਾਨ, ਤੇ ਉਹਨਾਂ ਦੇ ਦੋ ਬੇਟਿਆਂ ਦਾ ਜਨਮ ਦਿਨ ਅੱਜ, ਪ੍ਰਵਿੰਦਰ ਸਿੰਘ ਤੇ ਨਰਿੰਦਰ ਸਿੰਘ। ਭੈਣੇ ਬਹੁਤ ਬਹੁਤ ਮੁਬਾਰਕਾਂ ਤੁਹਾਡੇ ਬੇਟਿਆਂ ਨੂੰ ਤੇ ਨਾਲੇ ਸੋਨੂੰ ਤੇ ਸਾਰੀ ਫੈਮਿਲੀ ਨੂੰ। ਤੇ ਰੱਬ ਅੱਗੇ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਤੁਹਾਡੇ ਬੇਟਿਆਂ ਦੀ ਲੰਮੀ ਉਮਰ ਲਾਵੇ ਤੇ ਗੁਰਸਿੱਖੀ ਵਾਲੇ ਵੱਲ ਗੁਰਸਿੱਖੀ ਬੰਨੀ ਪੈਣ ਬੱਚੇ, ਪੜ੍ਹ ਲਿਖ ਕੇ ਅੱਗੇ ਵਧੀਆ ਤਰੱਕੀ ਕਰਨਗੇ। Thank you ਭੈਣ। ਸਾਰੇ ਮੇਰੇ ਵਿਊਵਰ ਤੇ ਇਸ ਭੈਣ ਨੂੰ ਜਨਮ ਦਿਨ ਦੀਆਂ ਮੁਬਾਰਕਾਂ।
ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੰਮ ਧੰਦੇ ਆਪਣੇ ਚੱਲੀ ਜਾਣਗੇ, ਵਾਹਿਗੁਰੂ ਤੰਦਰੁਸਤੀ ਰੱਖੇ, ਮੈਂ ਤਾਂ ਇਹੀ ਕਹੂੰਗੀ। ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਆਪਾਂ ਨੂੰ ਸਭ ਨੂੰ, ਸਾਰੀ ਦੁਨੀਆ ਨੂੰ ਤੰਦਰੁਸਤੀ, ਚੜ੍ਹਦੀ ਕਲਾ ਵਾਲੇ ਹੋਣ ਸਭ ਭੈਣ ਭਾਈ। ਤੇ ਜੀਰੀ ਦੀ ਤਿਆਰੀ ਆਪਣੀ ਹੋ ਰਹੀ ਆ, ਤੁਹਾਨੂੰ ਪਤਾ ਹੀ ਹੈ। ਅੱਜ ਝੋਲੇ ਵੀ ਧੋਤੇ ਦੇਖੋ, ਰੋਟੀ ਪਾਣੀ ਜਾਊਗਾ, ਕੋਈ ਕਿਧਰੇ ਜਾਇਆ ਕਰੂ, ਕੋਈ ਕਿਧਰੇ ਜਾਇਆ ਕਰੂ, ਰੋਟੀ ਪਾਣੀ ਸਾਰਿਆਂ ਚੋਂ ਗਰਦ ਕੱਢਤੀ। ਹੂੰ ਤੇ ਅੱਠ ਦਸ ਝੋਲੇ ਧੋਤੇ ਅਮਨ ਨੇ। ਕਿਉਂ ਕਿਸੇ ਪਾਸੇ ਰੇਹ ਸਿੱਟਣੇ, ਕਿਸੇ ਸਪਰੇਅ ਦੀ ਜਾਊ, ਕੋਈ ਜੀਰੀ ਲਾਉਣਾ ਨਹੀਂ ਜਾਊ, ਕੋਈ ਵੱਟਾਂ ਪੋਚਣਾ ਦੀ ਰੋਟੀ ਜਾਊ, ਸਾਰਿਆਂ ਦੀ ਅੱਡ ਅੱਡ ਰੋਟੀ ਜਾਇਆ ਕਰੂ ਪੁੱਤ। ਵਾਹਿਗੁਰੂ ਤੰਦਰੁਸਤੀ ਰੱਖੇ, ਚੜ੍ਹਦੀ ਕਲਾ ਰੱਖੇ।
ਤੇ ਬਸ ਰਹਿ ਗਏ ਦੋ ਦਿਨ ਜੀਰੀ ਲਾਉਣ ਦੇ, ਤਿੰਨ ਦਿਨ। ਤੇ ਸਮੇਂ ਦਾ ਗੇੜਾ ਜਿਹੜਾ ਵਧੀਆ ਚੱਲੀ ਜਾਵੇ, ਮੈਂ ਤਾਂ ਇਹੀ ਕਹੂੰਗੀ ਸਾਰਿਆਂ ਦਾ, ਸਾਰਿਆਂ ਦਾ ਕਾਰੋਬਾਰ ਚੱਲੇ ਵਧੀਆ, ਸਾਰਿਆਂ ਨੂੰ ਰੱਬ ਤਰੱਕੀ ਕਰੇ ਤੇ ਚੜ੍ਹਦੀ ਕਲਾ ਵਾਲੇ ਰੱਖੇ ਬਣਾ ਕੇ ਆਪਾਂ ਨੂੰ ਪੁੱਤ ਰੱਬ। ਮੈਂ ਤਾਂ ਇੰਨੀਆਂ ਜਿਹੀਆਂ ਗੱਲਾਂ ਕਰੂੰਗੀ ਪੁੱਤ, ਹੋਰ ਮੈਨੂੰ ਕੀ ਆਉਂਦੀਆਂ ਨੇ ਗੱਲਾਂ। ਤੇ ਕੱਖ ਕੰਡਾ ਆਪਾਂ ਪਾਤਾ ਤਰਸੇਮ ਨੇ, ਤੇ ਤਾਂ ਡੋਕਾ ਹੁਣ ਮੈਂ ਚੋਲੂੰਗੀ। ਮੱਝਾਂ ਬੰਨ ਗਿਆ ਉਹ ਕੱਖ ਪਾ ਕੇ, ਤੇ ਆਥਣੇ ਤਾਂ ਮੈਨੂੰ ਰੈਸਟ ਜੀ ਕਰ ਦਿੰਦੇ ਨੇ ਉਹ, ਤੇ ਧਾਰਾਂ ਚੋਲੂੰਗੀ ਹੁਣ ਮੈਂ। ਚੁੱਲ੍ਹਾ ਅਮਨ ਸਾਂਭ ਲੈਂਦੀ ਹੈ, ਦਾਲ ਮੂੰਗੀ ਦੀ ਧਰ ਰੱਖੀ ਹੈ, ਤੜਕਾ ਫੜਕਾ ਲੱਗ ਜੂਗਾ ਫਿਰ। ਰੋਜ਼ ਸਬਜ਼ੀਆਂ ਵੀ ਨਹੀਂ ਚੰਗੀਆਂ ਲੱਗਦੀਆਂ ਹਨਾ, ਕਾਹਦੀ ਦਾਲ ਕਰੇ, ਕਰਨੀ ਪੈਂਦੀ ਹੈ। ਤੇ ਨਾ ਰੋਜ਼ ਕੱਦੂ ਨਾ ਤੋਰੀਆਂ, ਅੱਜ ਮੂੰਗੀ ਧਰ ਲਈ ਦਲੀ ਹੋਈ ਆ।
ਕੱਦੂ ਦਾ ਜੀ, ਕੱਦੂ ਤੋਂ ਤਾਂ ਜਮੀ ਜੀ ਲੱਗ ਅੱਕਿਆ ਪਿਆ ਗਾ ਜੀ।
ਹਾਂ ਲੈ ਵੀ ਤੂੰ ਕਹਿੰਦੀ ਕੱਦੂ ਤੋਂ ਤਾਂ ਜੀ ਜੰਮੀ ਜੀ ਅੱਕਿਆ ਪਿਆ। ਹੂੰ ਹੋਰ ਸੱਚੀ ਗੱਲ ਅੱਕ ਜਾਂਦਾ ਇੱਕ ਸਬਜ਼ੀ ਤੋਂ ਤਾਂ ਜੀ। ਚਲੋ ਮੂੰਗੀ ਦੀ ਦਾਲ 'ਚ ਚੂਰ ਕੇ ਰੋਟੀ ਖਾਧੀ ਜਾਊਗੀ, ਵਧੀਆ ਗੱਲ ਆ। ਤੇ ਇੱਕ ਟਾਈਮ ਧਰਦਾ ਸਭ ਕੋਈ ਤਾਂ ਸਬਜ਼ੀ ਨਾਲੇ ਤਾਂ ਵੀ ਔਖਾ ਹੋ ਜਾਂਦਾ। ਜਦੋਂ ਆਪਣੇ ਲਾਗੇ ਜੀਰੀ ਲਾਉਣ ਫਿਰ ਤੜਕੇ ਵੇਲੇ ਧਰਿਆ ਕਰਾਂਗੇ ਸਬਜ਼ੀ, ਸੁਨੇਹਾ ਉੱਠ ਕੇ ਧਰਿਆ ਕਰਾਂਗੇ। ਤੇ ਆਪਾਂ ਬਚੀ ਤਾਂ ਉਹੀ ਹੱਥ ਨੇ ਖਾ ਲਿਆ ਕਰਾਂਗੇ, ਨਹੀਂ ਹੱਥ ਨੇ ਥੋੜ੍ਹੀ ਜਿਹੀ ਬਣਾ ਲਿਆ ਕਰਾਂਗੇ ਹੋਰ। ਕਿ ਆਪਾਂ ਖੇਤਲਿਆਂ ਨੂੰ ਕਿਹੜਾ ਮਾੜੀ ਸਬਜ਼ੀ ਕਰਨੀ ਆ, ਜੀਰੀ ਲਾਉਣ ਵਾਲਿਆਂ ਨੂੰ ਵਧੀਆ ਹੀ ਕਰਨੀ ਆ, ਚਾਹੇ ਦਾਲ ਕਰੀਏ ਚਾਹੇ ਸਬਜ਼ੀ ਕਰੀਏ। ਆਲੂ ਪਕੌੜੇ ਕਰ ਲਿਆ ਕਰਾਂਗੇ, ਆਲੂ ਬੜੀਆਂ ਕਰ ਲਿਆ ਕਰਾਂਗੇ, ਕੱਦੂ ਕਰ ਲਿਆ ਕਰਾਂਗੇ, ਬਦਲਵੀਂ ਦਾਲ ਕਰਿਆ ਕਰਾਂਗੇ, ਕਦੇ ਕੜ੍ਹੀ ਵੀ ਕਰ ਲਾਂਗੇ। ਸਾਡੇ ਤਾਂ ਲਵਾਈ ਵਾਲੀਆਂ ਅੰਬਰਤੀ ਵੀ ਵਧੀਆ ਖੁਸ਼ ਹੋ ਕੇ ਖਾਂਦੀਆਂ ਨੇ। ਤੇ ਜੇ ਆਪਾਂ ਚੰਗੀ ਰੋਟੀ ਉਹਨਾਂ ਨੂੰ ਖਵਾਵਾਂਗੇ ਤਾਂ ਆਪਣਾ ਚੰਗਾ ਝੋਨਾ ਲਾਉਣਗੇ। ਹੂੰ ਵਾਹਿਗੁਰੂ ਤੰਦਰੁਸਤੀ ਹੋਈ ਰੱਖੇ ਬਸ। ਹਨੇਰੀ ਗੁੱਲਾ ਜਿਹਾ ਚੜਿਆ ਹੋਇਆ, ਬਣੀ ਹੋਈ ਆ ਬੱਦਲਵਾਈ, ਐਂ ਲੱਗਦਾ ਵੀ ਹਨੇਰੀ ਆਊਗੀ, ਰੋਜ਼ ਹੀ ਆ ਜਾਂਦੀ ਆ ਹਨੇਰੀ ਤਾਂ ਹੁਣ ਸੁੱਖ ਨਾਲ।
ਤੇ ਐਂ ਲੱਗਦਾ ਜੀ ਜਿਵੇਂ ਮੀਂਹ ਆਊਗਾ।
ਹੈਂ ਮਗਰ ਮੀਂਹ ਆ ਜਾਂਦਾ, ਹਨੇਰੀ ਆ ਜਾਂਦੀ ਹੈ। ਚਲੋ ਹੁਣ ਅੱਠ ਕੁ ਜੂਨ ਨੂੰ ਮੀਂਹ ਪਾ ਦੇ ਰੱਬ ਦੱਬ ਕੇ, ਫੇਰ ਸਾਰਾ ਸਵਾਇਤਾ ਹੋ ਜੇ ਹਨਾ ਪੁੱਤ। ਅੱਠ ਜੂਨ ਨੂੰ ਇੰਨਾ ਮੀਂਹ ਪਾ ਦੇ, ਵਾਹਣ ਭਰ ਦੇ ਰੱਬ, ਨਹੀਂ ਤਾਂ ਲਾਉਣਾ ਨੂੰ ਠੰਡ ਹੋ ਜੇ। ਤੇ ਨਾਲੇ ਆਪਾਂ ਨੂੰ ਪਾਣੀ ਵਾਹਣ ਭਿੱਜ ਜਾਣ ਆਪਣੇ ਹਨਾ, ਡਲੇ ਭਿੱਜ ਜਾਣ ਤੇ ਛੇਤੀ ਪਾਣੀ ਫਿਰਦਾ ਹੋ ਜੇ, ਲਾਈਟ ਦੀ ਖਪਤ ਘੱਟ ਹੋਊ, ਪਾਣੀ ਹੇਠੋਂ ਧਰਤੀ ਚੋਂ ਘੱਟ ਨਿਕਲੂ। ਅੱਠ ਜੂਨ ਨੂੰ ਰੱਬ ਪੂਰਾ ਮੀਂਹ ਪਾ ਦੇ, ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਰੱਬ ਮੂਹਰੇ।
ਅੱਜ ਜੀ ਆਪਣੇ ਫੁੱਫੜ ਜੀ ਆਏ ਸੀਗੇ, ਕੁਲਵੀਰ ਫੁੱਫੜ, ਤੇ ਉਹ ਵੀ ਸੁਬਾਹ ਆਏ ਸੀਗੇ, ਬੀ ਲੈਣ ਆਏ ਸੀਗੇ ਉਹ।
ਝੋਨੇ ਦਾ ਬੀਜ ਲੈਣ ਆਏ ਤੇ ਮੈਂ ਇੱਧਰ ਕੰਮ ਗਈ ਹੋਈ ਤੇ ਮੈਨੂੰ ਤਾਂ ਟੱਕਰੇ ਵੀ ਨਹੀਂ ਵਿਚਾਰੇ, ਨਹੀਂ ਮਿਲੀ ਪੈਂਦੀ। ਮੈਂ ਪਛਤਾਈ ਵੀ ਮੈਂ ਜਾਣਾ ਨਹੀਂ ਸੀ, ਫਿਰ ਮੈਂ ਮਿਲ ਲੈਂਦੀ। ਤੇ ਉਹਨਾਂ ਨੂੰ ਫਿਰ ਕਾਹਲ ਤੀ ਵਿਚਾਰਿਆਂ ਨੂੰ, ਕਾਹਲ ਚ ਕੁਲਵੀਰ ਸੂ ਉਹਦੀ ਮੁੜ ਗਿਆ।
ਮੈਂ ਫੁੱਫੜ ਨੂੰ ਕਿਹਾ ਸੀਗਾ ਭੂਆ ਭੂਆ ਜੀ ਨੂੰ ਲਿਆਉਂਦੇ,
ਫੇਰ ਕੀ ਕਹਿੰਦਾ?
ਫੁੱਫੜ ਜੀ ਕਹਿੰਦੇ ਤੁਸੀਂ ਆ ਜਾਓ ਨਾਲ।
ਅੱਛਾ, ਭੂਆ ਹੋਰਾਂ ਕਾਹਨੂੰ ਘਰ ਛੱਡਦੀਆਂ ਨੇ ਪੁੱਤ, ਆਪੋ ਆਪਦੇ ਘਰਾਂ ਦੀ ਮੇਰ ਵਾਲੀ ਕਰਦੀਆਂ ਨੇ, ਕੋਈ ਘਰ ਨਾਲ ਨਹੀਂ ਜਾਂਦਾ ਕਿਸੇ ਦੇ। ਹੈਂ ਜਦੋਂ ਆਪਣੇ 'ਚ ਜਾਨ ਹੁੰਦੀ ਹੈ ਫਿਰ ਐਂ ਕਹਿੰਦੇ ਆਪਾਂ ਵੀ ਆਪਾਂ ਘਰ ਨਾ ਸੁੰਨਾ ਛੱਡੀਏ, ਆਹ ਕਰ ਲਈਏ, ਵਾਹ ਕਰ ਲਈਏ। ਤੇ ਕਰ ਕਰ ਹੀ ਆਪਾਂ ਤਾਂ ਹੁਣ ਬੜੇ ਪਾ ਗਿਆ ਮੇਰੇ ਤੇ ਤਾਂ ਕੰਮ ਕਰਦੀ ਕਰਦੀ ਤੇ ਪੈਂਦ ਸਰਾਣਾ ਇਹ ਕੋਈ ਨਹੀਂ ਆਉਂਦਾ।
ਤੇ ਜਿਹੜਾ ਆਪਾਂ ਆਨੰਦ ਮਾਣ ਲਾਂਗੇ ਸਕੀਰੀਆਂ 'ਚ ਭੈਣ ਭਾਈ ਕੋਲੇ ਜਾ ਕੇ ਦੋ ਦਿਨ, ਉਹ ਵਧੀਆ ਰਹਿੰਦਾ ਹੈ ਨਾ। ਤੇ ਕੰਮ ਤਾਂ ਮੁੱਕਦੇ ਨਹੀਂ ਜਾਂਦੇ ਜੀਆਂ ਦੇ, ਨਾ ਮੁੱਕੇ ਨੇ ਨਾ ਮੁਕਾਏ ਨੇ ਕਿਸੇ ਨੇ, ਨਾ ਪੁੱਤ ਮੁੱਕਣੇ ਨੇ। ਤੇ ਮਿਲਣਾ ਗਿਲਣਾ ਵੀ ਜ਼ਰੂਰੀ ਹੁੰਦਾ ਕੁੜੀਓ, ਮੈਂ ਤਾਂ ਇਹੀ ਕਹੂੰਗੀ ਆ ਜਾਓ ਇੱਕ ਦੋ ਦੋ ਰਾਤਾਂ ਪੁੱਤ, ਜੇ ਬਹੁਤਾ ਨਹੀਂ। ਹੂੰ ਤੇ ਹਰੇਕ ਦੀ ਧੀ ਭੈਣ ਆਵੇ, ਬੱਚੇ ਨਾਨਕੇ ਆਉਣ। ਹੁਣ ਉਹਦੇ ਗਲੀਤ ਕਰ ਦਿੱਤੀ, ਮੰਮਾ ਕਦੋਂ ਨਾਨਕੇ ਜਾਵਾਂਗੇ? ਤੇ ਆਉਂਦੇ ਨਹੀਂ ਲੈ ਕੇ, ਕਹਿੰਦੀ ਆਪਾਂ ਛੁੱਟੀਆਂ ਮਿਲਾਂਗੇ। ਇੱਕ ਭਾਈ ਉਹਦਾ ਬਿਜ਼ਨਸ ਆ ਜਿਹੜਾ, ਉਹ ਵੀ ਨਹੀਂ ਸੁੰਨਾ ਛੱਡਣ ਜੋਗਰਾ ਹੈ ਨਾ।
ਬਿਜ਼ਨਸ।
ਬੀਬੀ ਬੈਠੀ ਆ ਕਾਰੋਬਾਰ ਫਿਰ।
ਬੀਬੀ ਕਹਿੰਦੀ ਹੈ ਜੀ ਬਿਜ਼ਨਸ
ਹਾਂ, ਬਿਜ਼ਨਸ ਮੈਨੂੰ ਕਹਿਣਾ ਨਹੀਂ ਆਉਂਦਾ ਸਮਾਰ ਕੇ।
ਬਿਜ਼ਨਸ।
ਉਹ ਸੁੰਨੇ ਛੱਡਣ ਵਾਲੇ ਵੀ ਨਹੀਂ ਹੁਣ ਸੁੱਖ ਨਾਲ ਉਹਦੇ ਕੰਮ ਘਰੇ ਮਿਸਤਰੀ ਲੱਗੇ ਹੋਏ ਨੇ, ਡੂਢ ਸਾਲ ਹੋ ਗਿਆ ਗੁਰਮੀਤ ਕੌਰ ਦੇ, ਫੇਰ ਘਰੇ ਕੱਪੜੇ ਦਾ ਕੰਮ ਹੈ ਤੇ।
ਆਮ ਹੋਇਆ ਪਿਆ ਸਮਾਨ ਮੱਝਾਂ ਨੂੰ, ਨਿਰੀ ਮੱਕੀ ਚੱਲਦੀ ਆ ਬਾਈ। ਅੱਜ ਬੀਬੀ ਕਹਿੰਦੀ ਵੀ ਤੂੰ ਭਾਈ ਇੰਨੀ ਮੱਕੀ ਨਾ ਸੁੱਟਿਆ ਕਰ ਮੱਝਾਂ ਨੂੰ, ਦੁੱਧ ਘਟ ਜਾਣੀ ਆ। ਕਿਉਂ ਜਿਹੜੀ ਤੂੜੀ ਆ, ਤੂੜੀ 'ਚ ਫਾਈਬਰ ਹੁੰਦਾ, ਫਾਈਬਰ ਨਾਲ ਹੀ ਦੁੱਧ ਬਣਦਾ। ਤੇ ਮਾਤਾ ਨੇ ਅੱਜ ਤੂੜੀ ਪਵਾਈ ਆ, ਮਾਂ ਕਹਿੰਦੀ ਤੂੜੀ ਪਾ ਵਿੱਚ ਭਾਈ, ਐਂ ਕੰਮ ਨਹੀਂ ਲੋਟ ਆ, ਕਹਿੰਦੀ ਨਿਰੀ ਮੱਕੀ ਨਾਲ ਖੁੱਲੀਆਂ ਭਰ ਦਿੰਨਾ। ਤੇ ਆ ਆ ਗਈ ਜਰਸੀ ਆਪਣੀ।
ਇੱਧਰ ਜੀ ਆਪਾਂ ਬਾਬੇ ਦੀ ਸਮਾਧ ਵਾਸਤੇ ਰਾਹ ਬਣਾਉਣੇ ਆਂਗੇ, ਫਿਰ ਡਿੱਕਾ ਨਹੀਂ ਆਉਣਾ ਲੱਗਣਾ ਜੀ ਮੱਥਾ ਟੇਕਣ ਵਾਸਤੇ ਰਾਹ ਬਣਾਉਣੇ ਆਂਗੇ। ਆਪਣੀ ਮੋਟਰ ਵੀ ਚੱਲੀ ਜਾਂਦੀ ਹੈਗੀ। ਆਪਣੇ ਹਲਾਂ ਤੇ ਲਿਖਿਆ ਹੋਇਆ ਜੀ Kheti Punjab di ਹੈ। ਉਹ ਜਿਹੜੇ ਉੱਤੇ ਇੰਸਟਾਗ੍ਰਾਮ ਤੇ ਜਿਹੜੇ ਬਾਈ ਨੇ ਬਣਾਏ ਨੇ ਹਲ ਹਨਾ, ਉਹਨਾਂ ਦਾ ਗਾ। ਉਧਰ ਮੋਟਰ ਵੀ ਚੱਲੀ ਜਾਂਦੀ ਆ। ਤੇ ਕੱਲ੍ਹ ਨੂੰ ਜੀ ਅਸ਼ਪਾਲਾਂ ਲਈ ਜਿਹੜਾ ਗ੍ਰਿਡ ਹੈਗਾ ਉਹਦੀ ਲਾਈਟ ਭੱਜੂਗੀ, ਫਿਰ ਤੜਕੇ ਲਾਈਟ ਭੱਜੂ ਅੱਠ ਵਜੇ ਤੋਂ ਚਾਰ ਵਜੇ ਲਾਈਟ ਆਊਗੀ। ਤਾਂ ਕਰਕੇ ਜੀ ਪਾਣੀ ਛੱਡ ਰੱਖਿਆ ਹੈਗਾ ਖੇਤ 'ਚ।
ਆ ਚੱਕ ਦੇ ਦਾਰ ਵੀ ਇੱਧਰ ਧਰ ਦੇ ਇੱਧਰ। ਆ ਖੱਤੀ ਰੱਖ ਲਾ ਪੰਦਰਾਂ ਸੌ ਨੌ ਦਾਰ ਪਰਾਂ ਕਰ ਦਿਓ। ਆ ਬਾਹਣ ਚ ਕਰ ਦੇ ਇੱਧਰ। ਇਹ ਭਾਈ ਬਾਬੇ ਦੀ ਸਮਾਧ ਨੂੰ ਸਾਰੀ ਵੱਟ ਪਕੜੀ ਕਰਦੇ ਆ, ਤਾਂ ਕਿ ਜਿਹੜਾ ਮੱਥਾ ਟੇਕਣ ਆਵੇ ਜੀਰੀ ਵਿੱਚ ਦੀ ਪੈਰ ਨਾ ਲਿਬੜਨਾ ਹੁੰਦਾ, ਤਾਂ ਭੱਜ ਕੇ ਸਿੱਧਾ ਹੀ ਲੰਘ ਜੇ। ਫੇਰ ਨਾਲੇ ਐ ਕਹਿੰਦੇ ਨੇ ਬਾਬੇ ਦੀ ਸਮਾਧ ਦਾ ਥਾਂ ਖਾ ਲਿਆ।
ਇੱਧਰ ਜੀ ਮੋਟਰ ਚੱਲੀ ਜਾਂਦੀ ਆ।
ਉਹਦੇ ਨਾਲ ਇੱਧਰ ਛੱਡ ਦੋ ਤੂੰ ਨੂੰ ਤਾਂ ਰੂੜੀ ਚ ਰਿੱਤਾ ਲਾ ਲਓ।